ਮੇਰੀ ਗੱਲ ਸੁਣ ਲੈ, ਮੈਂ ਹੈਗਾ ਤੇਰੇ ਛਿੱਤਰ ਪਰੇਡ ਫੇਰੂੰ ਤੇਰੀ ਮੈਂ। ਇਹਨੂੰ ਪਰਾਂ ਰੱਖਾ ਤੈਨੂੰ, ਇਹਨੂੰ ਪਰਾਂ ਰੱਖ ਤੈਨੂੰ। ਇਹਦਾ ਕੀ ਮਤਲਬ ਤੂੰ ਮੇਰੇ ਮੂਹਰੇ ਕੱਢਦਾ?
ਮੈਂ ਤੇਰੇ ਤੇ ਪਰਚਾ ਕਰਾਊਂ।
ਹੈਂ?
ਮੈਂ ਤੇਰੇ ਤੇ
ਨਹੀਂ, ਤੂੰ ਮੇਰੇ ਮੂਹਰੇ ਇਹ ਮਗਲਾਲ ਜਿਹਾ ਕੱਢ ਲਿਆ, ਇਹਦਾ ਕੀ ਮਤਲਬ ਤੇਰਾ?
ਮੈਂ ਤੇਰੇ ਤੇ ਪਰਚਾ ਕਰਾਊਂ, ਕੁਛ ਮਰਜ਼ੀ ਹੋ ਜਾਵੇ।
ਨਰਾਲੇ ਬਾਬੇ, ਅੱਜ ਸੰਗਤ ਚੱਲੀ ਤੇਰੇ ਧਾਮ। ਬੋਲੋ ਜਪ ਨਾਮ।
ਜਪ ਨਾਮ ਭੈਣੇ।
ਜਪ ਨਾਮ। ਮਾੜੀਓ ਰੂਹੋ, ਵੱਡਿਓ ਵਡੇਰਿਓ, ਆ ਜਾਓ, ਚੁੰਨੀ ਦਾ ਲੜ ਫੜ ਲਓ, ਤੁਹਾਡੇ ਵੀ ਬੇੜੇ ਪਾਰ ਹੋ ਜਾਣਗੇ। ਆ ਜਾਓ, ਤੁਹਾਨੂੰ ਧਾਮ ਛੱਡ ਆਵਾਂ। ਆ ਜਾਓ, ਚੁੰਨੀ ਦਾ ਲੜ ਫੜ ਲਓ।
ਜਪ ਨਾਮ ਭੈਣੇ, ਇਹ ਪਤਨੀ।
ਬੋਲੀਦਾ ਨਹੀਂ ਹੁੰਦਾ। ਜਿੰਨੀਆਂ ਘਰ 'ਚ ਮਾੜੀਆਂ ਰੂਹਾਂ ਹੋਣ, ਵੱਡੇ ਵਡੇਰੇ, ਉਹ ਸਾਰੇ ਚੁੰਨੀ ਦਾ ਲੜ ਫੜਨ ਲੱਗੇ ਆ।
ਹਾਂ। ਮੈਂ ਤਾਂ ਘਰੇ ਹੁਣ ਕਰਿਆ ਘਰੇ ਆਪਾਂ।
ਅਗਲੀ ਵਾਰ ਕਰ ਲਈਂ। ਚੱਲ।
ਹਾਂ, ਠੀਕ। ਮੈਂ ਪਰਨੇ ਦਾ ਲੜ ਸੁੱਟ ਕੇ ਫੂਕ ਕਰਾ ਕਰੂੰ।
ਜਪ ਨਾਮ। ਏਕ ਰੂਪ ਅਨੇਕ ਸਰੂਪ, ਹਰੇਕ ਰੂਪ ਮੇਂ ਤੇਰਾ ਹੀ ਰੂਪ। ਆ ਦੇਖ ਲੈ, ਜਦੋਂ ਚੁੰਨੀ ਅੰਦਰੋਂ, ਚੁੱਪ ਕਰ, ਜਦੋਂ ਚੁੰਨੀ ਅੰਦਰੋਂ ਕੱਢੀ ਸੀ, ਫੁੱਲ ਵਰਗੀ ਸੀ, ਆ ਮਗਰ ਕੁਆਂਟਲ ਭਾਰ ਹੋ ਗਿਆ।
ਅੱਗੇ ਲਾਉਣਾ।
ਲਾ ਦੇ, ਲਾ ਦੇ, ਲਾ ਦੇ, ਪਾਸੇ ਨੂੰ ਹੋ ਜਾ, ਪਾਸੇ ਨੂੰ ਹੋ ਜਾ। ਆ ਲੈ ਫੜ ਜਿੰਦਾ, ਆ ਲੈ ਫੜ। ਚੁੰਨੀ ਦੇ ਲੜ ਨਾ ਮਾੜੀਆਂ ਰੂਹਾਂ ਨੇ। ਲਾ ਦੇ, ਲਾ ਦੇ, ਲਾ ਦੇ, ਛੇਤੀ ਲਾ ਦੇ।
ਉਹਨਾਂ ਦਾ ਫੋਨ ਆਈ ਜਾਣਾ ਮੈਨੂੰ।
ਉਹ ਫੋਨ ਤਾਂ ਹੁਣ ਆਊਗਾ ਹੀ।
ਉਹ ਕਹਿੰਦਾ ਲੇਟ ਹੋ ਗਏ ਤੁਸੀਂ।
ਕੋਈ ਨਹੀਂ, ਇੰਨਾ ਕੁ ਤਾਂ ਬੰਦਾ ਲੇਟ ਹੋਈ ਜਾਂਦਾ। ਤੂੰ ਪਾਸੇ ਹੋ ਜਾ, ਚੁੰਨੀ ਦੇ ਲੜ ਮਾੜੀਆਂ ਰੂਹਾਂ ਨੇ।
ਮੈਂ ਭਾਈ ਆ ਗਏ ਬਸ ਜੀ।
ਉਹ ਚੁੰਨੀ ਦੇ ਲੜ ਮਾੜੀਆਂ ਰੂਹਾਂ ਨੇ, ਪਾਸੇ ਨੂੰ ਹੋ ਜਾ।
ਸ਼ਾਬਾਸ਼ ਤੇਰੇ, ਸ਼ਾਬਾਸ਼। ਜਿਹੜਾ ਮੈਨੂੰ ਮਾੜੀ ਰੂਹ ਕਹਿਣੀ ਐ ਤੂੰ।
ਮੈਂ ਤੈਨੂੰ ਕਿਉਂ ਮਾੜੀ ਰੂਹ ਕਹਿਣਾ?
ਹੋਰ ਹੁਣ?
ਹੈਂ? ਉਹ ਪਾਸੇ ਹੋ ਜਾ, ਚੁੰਨੀ ਦੇ ਨਾਲ ਮਾੜੀਆਂ ਰੂਹਾਂ ਨੇ।
ਮਹੀਂ ਮਗਰ ਤਾਂ ਤੇਰੇ ਮਹੀਂ ਤੁਰੇ ਆਉਣਾ, ਕਹਿੰਦੀ ਪਿੱਛੇ ਹੋ ਜਾ, ਮਾੜੀ ਰੂਹ ਤੁਰੀ ਆਉਂਦੀ ਐ। ਹੈਂ?
ਉਹ ਵੱਡੇ ਵਡੇਰੇ ਜਿਹੜੇ ਖੱਲੀ ਖੁੰਜੀ ਲਾ ਕੇ ਬੈਠੇ ਉਹ।
ਉਹ ਜਾਣਦਾ ਤੂੰ ਕਿਹੜੇ ਵੱਡ ਵਡੇਰੇ ਦੀ ਗੱਲ ਕਰਦੀ ਤੂੰ, ਭੈਣ ਲੋਕਾਂ ਵੀ ਤੇ ਮੈਨੂੰ ਸੁਣਾਉਣੀ ਐ, ਮਾੜੀ ਰੂਹ ਤਾਂ ਤੂੰ ਐ। ਹੈਂ? ਜਿਹਨੂੰ ਮੈਂ 30 35 ਸਾਲ ਘਰੇ ਸਹੇੜ ਲਿਆ, ਆਪ ਲਿਆਂਦੀ ਮੈਂ।
ਬੱਬੂ ਦੇ ਪਾਪੇ, ਅਸੀਂ ਹੁੰਨੇ ਲੇਟ। ਮੇਰੀ ਜੀਭ ਤੇ ਨਹੀਂ ਹੁੰਦੀ ਖਾਜ, ਮੇਰਾ ਲੜਨ ਦਾ ਕੋਈ ਮੂਡ ਨਹੀਂ। ਸਾਨੂੰ ਜਾ ਲੈਣ ਦੇ, ਅਸੀਂ ਧਾਮ ਤੇ ਜਾਣਾ।
ਤੂੰ ਕਿੱਥੇ ਬੂਥਾ ਚੱਕਿਆ ਹੁਣ?
ਨਰਾਲਾ ਬਾਬਾ ਤੜਕੇ ਹੀ ਸੁਪਨੇ ਚ ਆਇਆ, ਕਹਿੰਦਾ ਸਰਜੀਤ ਕੌਰੇ ਤੇਰੀ ਜ਼ਿੰਮੇਵਾਰੀ ਆ, ਜਾ ਉੱਥੇ ਤੀਆਂ ਆ, ਭੋਪਾ ਸੁਆਮੀ ਦੇ ਦਰਸ਼ਨ ਕਰਨੇ ਅਸੀਂ ਅੱਜ।
ਨਹੀਂ, ਉਹਦੇ ਦਰਸ਼ਨ ਕਰ ਲੇਂਗੀ ਤੂੰ, ਹੈਂ? ਉਹਦੀ ਜ਼ਿੰਮੇਵਾਰੀ ਸਾਂਭ ਲਈ ਤੈਨੇ ਡੇਰੇ ਦੀ।
ਹਾਂ।
ਘਰ ਦੀ ਜ਼ਿੰਮੇਵਾਰੀ ਕੌਣ ਸਾਂਭੂਗਾ ਨੀ?
ਆਪੇ ਹੀ, ਜਿਹਦੇ ਧਾਮ ਤੇ ਚੱਲੀ ਆ, ਨਰਾਲਾ ਬਾਬਾ ਸਾਂਭੂਗਾ।
ਸਾਂਭੂਗਾ ਨਰਾਲਾ ਬਾਬਾ, ਨਾਲੇ ਹੋਰ ਮੇਰੀ ਰੋਟੀ ਦਾ ਹੱਲ।
ਜਿਹੜਾ ਪੱਥਰਾਂ 'ਚ ਬੈਠੇ ਕੀੜੇ ਨੂੰ ਖਾਣ ਨੂੰ ਦਿੰਦਾ, ਤੈਨੂੰ ਕਿਉਂ ਨਾ ਦੇਊਗਾ? ਨਰਾਲੇ ਬਾਬੇ ਤੇ ਰੱਖ ਡੋਰੀਆਂ, ਆਪੇ ਆਉਣਗੇ ਮੇਮਣੇ ਚਰ ਕੇ। ਉੱਥੇ ਤਾਂ ਮੈਂ ਤੀਆਂ 'ਚ ਨੱਚਣ ਨੂੰ ਬੋਲੀ ਵੀ ਤਿਆਰ ਕਰ ਲਈ।
ਮੇਰੇ ਸਾਲੇ ਦੀ ਉਂਗਲਾਂ ਕਹਿੰਦੀਆਂ ਮੇਰੇ ਗੋਡੇ ਦੁਖਦੇ ਨੇ, ਹੈਂ? ਰਾਤ ਨੂੰ ਕਹਿੰਦੀ ਮੇਰਾ ਗੋਡਾ ਨਹੀਂ ਮੁੜਦਾ ਹੈਗਾ, ਉੱਥੇ ਬੜਾ ਲੁੱਡੀਆਂ ਪਾਵੇਂਗੀ ਤੂੰ, ਹੈਂ?
ਹਾਂ, ਬਸ ਨਰਾਲੇ ਬਾਬੇ ਦੀ ਜੈ ਜੈਕਾਰ, ਹੁਣ ਸਾਨੂੰ ਜਾ ਲੈਣ ਦੇ।
ਅੱਛਾ, ਇਹ ਦੱਸ, ਬੋਲੀ ਕਿਹੜੀ ਪਾਵੇਂਗੀ ਉੱਥੇ?
ਕਦੀ ਹੂੰ ਕਰਕੇ, ਕਦੀ ਹਾਂ ਕਰਕੇ, ਗੇੜਾ ਦੇ ਦੇ ਨਰਾਲੇ ਮੇਰੀ ਬਾਂਹ ਫੜ ਕੇ, ਗੇੜਾ ਦੇ ਦੇ ਨਰਾਲੇ ਮੇਰੀ ਬਾਂਹ ਫੜ ਕੇ।
ਕਹਿੰਦਾ ਸੰਗੀਤ ਆ, ਕਹਿੰਦਾ ਸੰਗੀਤ ਆ ਭਾਈ ਤੇਰੀ ਆਵਾਜ਼।
ਆ ਲੱਕੜ ਕਿਉਂ ਚੱਕੀ ਜਾਨਾ?
ਕੋਈ ਕੋਈ ਬੋਲ ਨਹੀਂ ਤੂੰ,
ਇਹ ਤਾਂ ਗਿੱਲੀਆਂ, ਮੈਂ ਸੁੱਕਣੀਆਂ ਪਾਈਆਂ ਸੀ ਧੁੱਪੇ।
ਗਿੱਲੀ ਉਹ ਕੰਮ ਕਰਦੀ ਨਾ, ਸੁੱਕੀ ਨਹੀਂ ਕੰਮ ਕਰਦੀ ਹੁੰਦੀ
ਕੋਈ ਬੋਲ ਨਹੀਂ ਤੂੰ।
ਛੱਡ ਦੇ ਬੱਬੂ ਦੇ ਪਾਪੇ, ਜਾਲਣ ਦੇ ਸਾਨੂੰ, ਸਾਡੀ ਮਿਹਨਤ ਹੀ ਆ।
ਹੈ। ਮੈਂ ਤਾਂ ਨਾਲੇ ਹੋਰ ਆ।
ਜਾਲਣ ਦੇ, ਜਾਲਣ ਦੇ ਪਾਪੀਆ,
ਮੇਰੇ ਸਾਲ ਦੀ ਘਰ ਦਾ ਕੰਮ ਕਾਰ ਛੱਡ ਕੇ ਉੱਥੇ ਮਲੰਗ ਦੇ ਡੇਰੇ ਜਾਊ ਰੋਟੀਆਂ ਲਾਉਣ।
ਤੂੰ ਸਾਡੇ ਬੇਰੀ ਬਣ ਗਿਆ ਤੂੰ। ਆ ਤੇਰੀ ਰੂਹ ਤਰ ਜਾਊਂਗੀ ਪਾਪੀਆ, ਤੇਰੀ ਰੂਹ ਤਰ ਜਾਊਂਗੀ, ਸਾਨੂੰ ਜਾਲਣ ਦੇ।
ਤੂੰ ਲੰਘ ਜਾ ਓਏ, ਇਹ ਤਾਂ ਮੈਂ ਸਪਰੇਅ ਸਿੱਟੂ ਹਲਕ ਚ ਅੱਜ।
ਨਾ ਮੈਂ ਅੱਜ ਹੱਥ ਚੱਕ ਲਿਆ, ਖਬਰਦਾਰ, ਤੇਰਾ ਕੀ ਹੱਕ ਮੇਰੇ ਹੱਥ ਕਰਨਾ?
ਤੇਰਾ ਕੀ ਮਤਲਬ ਸਾਡੇ ਘਰੇ ਆਉਣ ਦਾ?
ਨਹੀਂ ਤੈਨੂੰ ਮੈਂ ਤਾਂ ਕਹਿ ਮੈਂ ਮੇਰੀ ਭੈਣ ਕੋਲ ਆਵਾਂ, ਭੈਣ ਦਾ ਰਿਸ਼ਤਾ ਨੂੰ ਪਤਾ ਕੀ ਹੁੰਦਾ?
ਤੇਰਾ ਸਾਡੇ ਘਰੇ ਆਉਣ ਦਾ ਮਤਲਬ ਕੀ ਹੈ?
ਨਛੱਤਰ ਨੂੰ ਕੁਛ ਕਹਿ ਨਾ ਦੇਈਂ। ਹਾਂ, ਅੱਗੇ ਬੱਗਰ ਨੂੰ ਕੁੱਟ ਕੇ ਬਚ ਜਾਂਦਾ ਸੀ।
ਖਬਰਦਾਰ, ਮੈਂ ਪੰਚਾਇਤ ਸੱਦੂ ਤੈਨੂੰ।
ਹਾਂ,
ਮੈਂ ਭੈਣ ਦੀ ਤੇਰੀ ਦੀ ਮਾਰਾਂ ਤੇਰੀ ਦੇ ਡਾਂਟ ਜਾਨਾ ਬਣਾ ਕੇ ਇੱਥੋਂ।
ਆ ਮੈਨੂੰ ਮਾਰੀ ਨਾ, ਮਾਰੀ ਨਾ
ਇਹ ਤਾਂ ਮੈਂ ਸਿੱਟੂ ਸਪਰੇਅ ਭੱਜ ਹਲਕ ਚ ਦੇ ਮੈਂ।
ਨਛੱਤਰਾ, ਭੱਗ ਜਾ ਨਛੱਤਰਾ, ਇਹਨੇ ਪਾਪੀ ਰੂਹ ਨੇ ਤੈਨੂੰ ਮਾਰ ਦੇਣਾ। ਤੈਨੂੰ ਨਰਕ 'ਚ ਵੀ ਢੋਈ ਨਹੀਂ ਮਿਲਣੀ ਭੂਰਿਆ, ਤੈਨੂੰ ਨਰਕ 'ਚ ਵੀ ਢੋਈ ਨਹੀਂ ਮਿਲਣੀ।
ਨਹੀਂ ਐ ਦੱਸ, ਤੈਨੂੰ ਨਰਕ ਢੋਈ ਮਿਲ ਜੂਗੀ?
ਹਾਂ,
ਤੂੰ ਘਰ ਬਾਰ ਛੱਡ ਕੇ ਹੈ ਤੂੰ ਮੇਰੇ ਸਾਲੇ ਦੀ ਗੋਦੀਆਂ 'ਚ ਜਾ ਜਾ ਬਹਿਣੀ ਮਲੰਗ ਦੀਆਂ 'ਚ ਹੈ।
ਮੈਨੂੰ ਤਾਂ
ਇੱਥੇ ਗੁਰਦੁਆਰੇ ਮੁੱਕ ਗਏ, ਕਦੇ ਮੱਸੇ ਤੇ ਗਈਆਂ, ਕਦੇ 10ਵੀਂ ਤੇ ਗਈਆਂ ਹੈ।
ਹਾਏ 30 ਸਾਲ ਹੋ ਗਏ ਮੈਨੂੰ ਉਹਦੇ ਨਾਲ ਜੁੜੇ ਨੂੰ। ਆ ਮੇਰੀ ਰੂਹ ਨਾਲ ਰੂਹ ਮਿਲੀ ਹੋਈ ਆ ਨਰਾਲੇ ਬਾਬੇ ਨਾਲ।
ਤੂੰ ਮੈਨੂੰ ਐ ਦੱਸ ਵੀ ਤੈਨੂੰ ਦਸੇ ਗੁਰੂਆਂ ਦੇ ਨਾਂ ਯਾਦ ਨੇ?
ਮੇਰੀ ਰੂਹ ਦਾ ਖਸਮ ਉਹ ਆ, ਮੈਨੂੰ ਜਾਲਣ ਦੇ।
ਭੈਣ ਦੀ ਥੋਡੀ ਦੀ ਮੈਂ ਦੇਵਾਂ ਥੋਡੀ ਦੇ।
ਮਾਰੀ ਨਾ, ਮੇਰਾ ਗੋਡਾ ਦੁਖਦਾ। ਹਾਂ ਦੇਖ ਲੈ,
ਆਹੋ ਆ ਬੋਲੀਆਂ ਪਾਉਣ ਤੇਰਾ ਗੋਡਾ ਨੀ ਦਿਖਦਾ ਸੀ।
ਹੁਣ ਤੂੰ ਮੈਨੂੰ ਜਾਣ ਦੇਣਾ ਕਿ ਨਹੀਂ ਜਾਣ ਦੇਣਾ, ਮੈਨੂੰ ਇਹ ਦੱਸ ਦੇ।
ਆ ਕੀ ਹੈ ਇਹ? ਆ ਕੀ ਜਲੂਸ ਹੈ?
ਆਹੀ ਚੁੰਨੀ ਪਾ ਕੇ ਇੱਥੇ ਅਮਰੂਦ ਨਾਲ ਫਾਹਾ ਲੈ ਕੇ ਤੇਰੇ ਸਿਰ ਚੜ ਕੇ ਮਰੂ।
ਆ ਕੀ ਹੈ ਇਹ? ਆ ਇਹ ਤੇ ਰੂਹਾਂ ਨੇ ਮਾਰੀਆਂ। ਰਫੜਾ ਤੇਰੀ ਮਾਂ ਦੀ, ਆ ਤੇਰੀਆਂ ਰੂਹਾਂ ਟੰਗਤੀਆਂ।
ਹਾਏ
ਚੱਲ ਹੁਣ ਤੈਨੂੰ ਟੰਗਦਾ ਅੰਦਰ ਪੱਖੇ ਨਾਲ। ਚੱਲ ਚੱਲ ਅੰਦਰ ਚੱਲ ਚੱਲ, ਖੋਲ ਗੇਟ, ਖੋਲ ਗੇਟ, ਖੋਲ ਗੇਟ, ਗੇਟ ਖੋਲ ਤੂੰ।
ਮੇਰੀ ਗੱਲ ਸੁਣ ਲੈ, ਆ ਮੇਰੀ ਗੱਲ ਤਾਂ ਸੁਣ ਲੈ, ਆ ਮੇਰੀ ਗੱਲ ਤਾਂ ਸੁਣ ਲੈ। ਖੋਲਦੀਆਂ ਖੋਲਦੀਆਂ ਖੋਲਦੀਆਂ, ਮਾਰੀ ਨਾ।
ਭੈਣ ਨੂੰ ਤੇਰੀ ਨੂੰ, ਤੇਰੇ ਸਾਲ ਦੀ ਤੀਜੇ ਕੁ ਦਿਨ ਚੱਕ ਲੂ ਝੋਲਾ। ਖੋਲ ਗੇਟ,
ਖੋਲਦਾ ਨਹੀਂ, ਖੋਲਦੇ, ਖੋਲਦਾ ਨਹੀਂ ਮੈਂ ਤੋਂ, ਮਾਰੀ ਨਾ ਮੈਂ ਤੈਨੂੰ।
ਗੇਟ ਖੋਲ ਤੂੰ, ਗੇਟ ਖੋਲ। ਨਹੀਂ ਖੋਲਦਾ ਨਾਲੇ ਹੋਰ ਦੇ ਤੂੰ।
ਆ ਨਹੀਂ ਜ਼ੋਰ ਲੱਗਦਾ, ਲਾ ਕੇ ਜ਼ੋਰ।
ਉਹ ਉੱਥੇ ਤਾਂ ਬਥੇਰਾ ਜ਼ੋਰ ਲਾਉਣ ਨੂੰ ਫਿਰਦੀਆਂ ਤੂੰ ਵੀ ਮੈਂ ਭੰਗੜੇ ਪਾਉਂਗ ਤਹਾ ਬੋਲੀਆਂ ਕਰ ਕਰਕੇ। ਚੱਲ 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 ਅੰਦਰ।
ਓਏ ਹਾਏ, ਧੱਕੇ ਕਿਉਂ ਮਾਰਦਾ ਮੈਨੂੰ ਬੈਰੀਆ?
ਵਕੀਲ ਸਾਹਿਬ, ਇੱਕ ਰਾਏ ਲੈਣੀ ਸੀ ਜੀ।
ਹਾਂਜੀ, ਦੱਸੋ।
ਅਸਲ ਦੇ ਵਿੱਚ ਇਹਨਾਂ ਨਾਲ ਨਾ ਜੀ ਇੱਕ ਧੱਕਾ ਹੋ ਗਿਆ, ਕੋਈ ਬੰਦਾ ਇਹਨਾਂ ਨੂੰ ਧਮਕੀਆਂ ਦੇਈ ਜਾਂਦਾ ਜੀ।
ਕੀ ਲੱਗਦੇ ਨੇ ਤੁਹਾਡੇ?
ਰਿਸ਼ਤੇਦਾਰ ਨਹੀਂ ਜੀ ਆਪਣੇ। ਮੈਂ ਡਾਕਟਰਾਂ ਤੇ ਵਕੀਲਾਂ ਕੋਲ ਤਾਂ ਤੁਹਾਡਾ ਪਤਾ ਹੀ ਗੱਲ।
ਹਾਂਜੀ, ਦੱਸੋ।
ਕੋਈ ਬੰਦਾ ਨਾ ਫਰਾਡ ਕਰੀ ਜਾਂਦਾ ਇਹਨਾਂ ਨਾਲ।
ਹੂੰ।
ਇਹਦੀ ਮਾਤਾ ਨਾਲ ਨਾ ਮੈਰਿਜ ਕਰਵਾ ਲਈ ਉਹ ਬੰਦੇ ਨੇ ਕੋਰਟ ਮੈਰਿਜ।
ਠੀਕ ਹੈ।
ਤੇ ਉਹਨਾਂ ਨੂੰ ਹੁਣ ਧਮਕੀਆਂ ਮਾਰੀ ਜਾਂਦਾ, ਕਹਿੰਦਾ ਵੀ ਤੁਹਾਡੀ ਜ਼ਮੀਨ ਦਾ 75% ਹਿੱਸਾ ਮੇਰੇ ਵੱਲ ਆਊਗਾ। ਇਹਨਾਂ ਕੋਲ 10 ਕਿੱਲੇ ਜ਼ਮੀਨ ਦੇ ਵੀ ਨੇ।
ਨਹੀਂ, ਇਦਾਂ ਦਾ ਕੋਈ ਕਾਨੂੰਨ ਨਹੀਂ ਹੈ ਵੀ 75% ਬੰਦਾ ਲੇਡੀਜ਼ ਦੀ ਪ੍ਰਾਪਰਟੀ ਚੋਂ ਲੈ ਜੇ, ਇਦਾਂ ਦਾ ਕੋਈ ਕਾਨੂੰਨ ਨਹੀਂ।
ਅੱਛਾ ਜੀ।
ਹੂੰ।
ਪਰ ਉਹਨੇ ਕੋਈ ਮਤਲਬ ਕਿ ਕੋਈ ਲਿਖਵਾਇਆ ਹੋਇਆ ਜੀ ਕੁਝ ਨੋਟਸ ਦੇ ਉੱਪਰ, ਇੱਥੇ ਜਦੋਂ ਹੋਇਆ ਕੀ ਲਿਖਿਆ ਸੀਗਾ?
ਮੈਨੂੰ ਤਾਂ ਆਪ ਨੂੰ ਨਹੀਂ ਪਤਾ ਸਰ। ਉਹਦੇ ਕੋਲ ਨਾ ਇੱਕ ਕਾਗਜ਼ ਜਿਹਾ, ਬਸ ਉਸ ਕਾਗਜ਼ ਦੇ ਸਿਰ ਤੇ ਟਿੰਗੜਿਆ ਫਿਰਦਾ।
ਉਹਦੀ ਕੋਈ ਕਾਪੀ ਹੈ ਆਪਣੇ ਕੋਲ?
ਨਹੀਂ ਜੀ।
ਕੁਛ ਨਹੀਂ ਹੈਗਾ ਸਾਡੇ ਕੋਲ ਤਾਂ।
ਨਹੀਂ, ਇਸ ਤਰ੍ਹਾਂ ਦਾ ਨਹੀਂ ਲੈ ਸਕਦਾ ਉਹ, ਐਸੀ ਕੋਈ ਗੱਲ ਨਹੀਂ ਹੈਗੀ, ਕੋਈ ਕਾਨੂੰਨ ਨਹੀਂ ਇਹੋ ਜਿਹਾ।
ਤੇ ਉਹ ਆਇਆ ਵੀ ਇਹਨਾਂ ਨੂੰ ਧਮਕੀਆਂ ਮਾਰੀ ਜਾਂਦਾ, ਕਹਿੰਦਾ ਮੇਰੀ ਸਿੱਧੀ ਆ ਭਗਵੰਤ ਮਾਨ ਨਾਲ।
ਬਕਾਇਦਾ ਅਸੀਂ ਤਾਂ ਉਹਦੇ ਨਾਲ ਬੈਠ ਕੇ ਗੱਲ ਸੁਲਝਾਉਣ ਦੀ ਗੱਲ ਵੀ ਕੀਤੀ।
ਠੀਕ ਹੈ।
ਕਹਿੰਦਾ ਨਾ, ਕਹਿੰਦਾ ਮੇਰੀ ਭਗਵੰਤ ਮਾਨ ਨਾਲ ਸਿੱਧੀ ਹੈ ਤੇ ਮੈਂ ਜਿਹੜੀ ਤੁਹਾਡੀ ਪ੍ਰਾਪਰਟੀ ਉਹ ਲੈ ਜਾਊਂਗਾ। ਉੱਪਰੋਂ ਭਗਵੰਤ ਮਾਨ ਨਾਲ ਫੋਟੋ ਕਰਵਾਈ ਫਿਰਦਾ।
ਉਹਦੀ ਕੋਈ ਗੱਲ ਨਹੀਂ, ਫੋਟੋ ਤਾਂ ਚਾਹੇ ਕੋਈ ਪ੍ਰਧਾਨ ਮੰਤਰੀ ਨਾਲ ਕਰਵਾ ਲੇ, ਚਾਹੇ ਕਿਸੇ ਨਾਲ ਵੀ ਫੋਟੋ ਕਰਵਾ ਲਓ, ਕੰਪਿਊਟਰ ਨਾਲ ਬਣ ਜਾਂਦੀਆਂ ਨੇ ਫੇਕ ਫੋਟੋਆਂ, ਉਹਦੀ ਕੋਈ ਗੱਲ ਨਹੀਂ। ਪਰ ਕੋਈ ਕਾਨੂੰਨ ਐਸਾ ਨਹੀਂ ਵੀ ਉਹ ਤੁਹਾਡਾ ਪ੍ਰਾਪਰਟੀ ਚੋਂ 75% ਉਹ ਲੈ ਜੇ ਕਿਸੇ ਤਰੀਕੇ ਨਾਲ।
ਤੇ ਇੱਕ ਉਹਨੇ ਪੇਪਰ ਦੇ ਉੱਪਰ ਕੁਝ ਲਿਖਵਾਇਆ, ਜੇ ਉਹ ਪੇਪਰ ਸਾਨੂੰ ਮਿਲ ਜੇ ਤਾਂ ਆਪਾਂ ਨੂੰ ਕੋਈ ਉਹਦਾ ਬੈਨੀਫਿਟ ਹੋਊਗਾ ਜੀ ਇੱਥੇ?
ਹਾਂ, ਉਹ ਪਤਾ ਲੱਗ ਜਾਏਗਾ ਵੀ ਉਹਦੇ ਵਿੱਚ ਲਿਖਿਆ ਕੀ ਹੈ, ਪਰ ਘਬਰਾਓ ਨਾ ਤੁਸੀਂ, ਇਦਾਂ ਉਹ ਕੋਈ ਪ੍ਰਾਪਰਟੀ ਚੋਂ ਹਿੱਸਾ ਨਹੀਂ ਲੈ ਸਕਦਾ।
ਅੱਛਾ।
ਉਹਨੇ ਤਾਂ ਸਰ ਸਾਨੂੰ ਨਾ ਮਾਵਾਂ ਧੀਆਂ ਨੂੰ ਬਾਹਲਾ ਤੰਗ ਕੀਤਾ ਹੋਇਆ। ਬਸ ਇਹ ਦੱਸ ਦਿਓ ਵੀ ਉਹਦੇ ਤੇ ਕਾਰਵਾਈ ਕੀ ਹੋ ਸਕਦੀ ਆ, ਅਸੀਂ ਤਾਂ ਕਾਰਵਾਈ ਹੀ ਕਰਵਾਉਣੀ ਆ।
ਸਾਨੂੰ ਕਿਆ ਦੱਸਤਾ ਤੂੰ ਦੱਸ।
ਬਸ ਪੁਲਿਸ 'ਚ ਕੰਪਲੇਂਟ ਕਰੋ ਉਹਦੀ ਵੀ ਸਾਨੂੰ ਇਹ ਡਰਾਉਂਦਾ ਹੈ, ਧਮਕੀਆਂ ਦਿੰਦਾ ਹੈ ਤੇ ਪ੍ਰਾਪਰਟੀ ਚੋਂ ਹਿੱਸਾ ਮੰਗਦਾ ਹੈ, ਲੈ ਨਹੀਂ ਸਕਦਾ ਪਰ ਉਹ।
ਠੀਕ ਹੈ ਜੀ।
ਹਾਂ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ।
ਇਹਨਾਂ ਨੇ ਕੋਈ ਉਦੋਂ ਪੜਿਆ ਵੀ ਨਹੀਂ ਹੈਗਾ, ਪਤਾ ਨਹੀਂ ਉਹਨੇ ਕੀ ਤਾਂ ਲਿਖਵਾਇਆ ਜੀ ਵਿੱਚ, ਕੀ ਨਹੀਂ ਲਿਖਵਾਇਆ।
ਪੜ੍ਹ ਕੇ ਸਾਈਨ ਕਰਨੇ ਚਾਹੀਦੇ ਨੇ ਨਾ।
ਐਕਚੁਅਲੀ ਰਾਈਟਸ ਕੀ ਆ, ਸਾਨੂੰ ਤੁਸੀਂ ਦੱਸ ਦਿਓ।
ਦੇਖੋ, ਤੁਹਾਡੀ ਜਿਹੜੀ ਮਦਰ ਦੀ ਪ੍ਰਾਪਰਟੀ ਹੈ, ਉਹਦੇ ਤੇ ਤੁਹਾਡੀ ਮਦਰ ਦਾ ਰਾਈਟ ਹੈ।
ਹਾਂਜੀ। ਹਾਂ।
ਉਹ ਕੁਝ ਵੀ ਕਰਨ, ਜਿਹਨੂੰ ਮਰਜ਼ੀ ਦੇ ਸਕਦੇ ਨੇ। ਕੋਈ ਵੀ ਬੰਦਾ ਉਹਦੇ 'ਚ ਮਤਲਬ ਇਹ ਇੰਟਰਫੇਅਰ ਨਹੀਂ ਕਰ ਸਕਦਾ ਵੀ ਮੈਨੂੰ ਇੰਨੀ ਪ੍ਰਾਪਰਟੀ ਵਿੱਚੋਂ ਦਿਓ, ਠੀਕ ਹੈ ਨਾ?
ਜਿਹੜੇ ਬੰਦੇ ਨੇ ਸਾਡੇ ਨਾਲ ਫਰਾਡ ਕੀਤਾ, ਜੇ ਉਹਦੇ ਕੋਲ ਪ੍ਰਾਪਰਟੀ ਹੋਵੇ?
ਹਾਂ, ਤਾਂ ਵੀ ਕੋਈ ਗੱਲ ਨਹੀਂ। ਉਹਦੇ 'ਚੋਂ
ਨਹੀਂ, ਉਹਦੇ ਪ੍ਰਾਪਰਟੀ ਤੇ ਅਸੀਂ ਨਹੀਂ ਕੋਈ ਕਾਰਵਾਈ ਕਰ ਸਕਦੇ?
ਦੇਖੋ, ਖਰਚੇ ਖੁਰਚੇ ਦਾ ਕੇਸ ਹੋ ਜਾਂਦਾ ਜੇ ਤੁਹਾਡੀ ਮਦਰ ਦੇ ਨਾਮ ਪ੍ਰਾਪਰਟੀ ਨਾ ਹੁੰਦੀ।
ਬਸ ਫਿਰ ਇਹੀ ਕਰਾਉਣਾ ਆਪਾਂ ਨੇ।
ਹਾਂ, ਫੇਰ ਹੀ ਉਹਨੂੰ ਪਤਾ ਲੱਗੂਗਾ।
ਤਲਾਕ ਦਾ ਕੇਸ ਹੋ ਸਕਦਾ, ਆਪਾਂ ਕੇਸ ਕਰਕੇ ਤਲਾਕ ਲੈ ਸਕਦੇ ਹਾਂ।
ਓਕੇ ਜੀ। ਆਪਾਂ ਇੱਕ ਵਾਰੀ ਕਰੀਏ ਗੱਲ ਤੁਹਾਡੇ ਨਾਲ।
ਠੀਕ ਹੈ,
ਠੀਕ ਹੈ ਵਕੀਲ Sahib, thank you.
thank you sir. ਰਿਸ਼ਤੇਦਾਰ ਵੀ ਕਾਹਨੂੰ ਕਹਿਣਾ ਸੀ, ਮਾਸੀ ਦੀ ਕੁੜੀ ਬਣਾ ਲੈਂਦਾ।
ਉਹ ਯਾਰ ਕਿਉਂ ਉਹੀ ਸਿਰ ਤੇ ਚੜ ਜਾਇਆ ਕਰ ਗੱਲਾਂ ਤੇ। ਹੁਣ ਮੈਂ ਸਿੱਧਾ ਸਾਹਮਣੇ ਥੋੜੀ ਕਹਿਦਾ ਵੀ ਗਰਲਫ੍ਰੈਂਡ ਆ, ਇੱਥੇ ਕਿਸੇ ਨੇ ਗੱਲ ਵੀ ਨਹੀਂ ਸੁਣਨੀ ਸੀ। ਉਹਨਾਂ ਨੇ ਕਹਿ ਦੇਣਾ ਵੀ ਫਰਾਡ ਕਰਦੇ ਫਿਰਦੇ ਨੇ। ਐਂ ਗੱਲ ਕਰਨੀ ਪੈਂਦੀ ਹੈ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਆ ਕਰ।
ਨਾ ਅਸੀਂ ਕਿਸੇ ਨਾਲ ਕੀ ਫਰਾਡ ਕਰ ਲਿਆ? ਸਗੋਂ ਉਲਟਾ ਲੋਕੀ ਸਾਡੇ ਮਗਰ ਪੈ ਰਹੇ ਆ ਫਰਾਡ ਕਰਨ ਨੂੰ।
ਉਹ ਯਾਰ ਲੋਕਾਂ ਨੂੰ ਥੋੜੀ ਪਤਾ ਹੈ। ਹੁਣ ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਕਦੋਂ ਦਾ ਕਹੀ ਗਿਆ ਸੀਗਾ ਵੀ ਜਾਣ ਕੇ ਕਰਦਾ, ਜਾਣ ਕੇ ਕਰਦਾ, ਲਿਕੜਿਆ ਨਾ ਸਾਰਾ ਸੱਚ ਸਾਹਮਣੇ, ਤੈਨੂੰ ਮੈਂ ਸਮਝਾਈ ਜਾਂਦਾ। ਮਾੜਾ ਮੋਟਾ ਦਿਮਾਗ ਖੋਲ ਲਿਆ ਕਰੋ। ਉਹਦਾ ਸਾਈਨ ਕਰਨ ਲੱਗੇ ਮੂੰਹ ਚੱਕ ਕੇ ਕਰਤੇ ਸਾਈਨ।
ਪਹਿਲਾਂ ਤੂੰ ਨਹੀਂ ਚੱਜ ਦਾ ਟੱਕਰਿਆ ਸੀ, ਹੁਣ ਉਹ ਨਹੀਂ ਸਾਨੂੰ ਚੱਜ ਦਾ ਟੱਕਰਿਆ। ਮੈਨੂੰ ਲੱਗਦਾ ਸਾਡੇ ਕਰਮਾਂ 'ਚ ਕੋਈ ਚੱਜ ਦਾ ਬੰਦਾ ਹੀ ਨਹੀਂ ਹੈਗਾ।
ਮੈਂ ਪਾਗਲ ਆ ਜਿਹੜਾ ਤੇਰੇ ਪਿੱਛੇ ਇੱਥੇ ਧੱਕੇ ਖਾਂਦਾ ਫਿਰਦਾ? ਇੱਧਰ ਆ ਜਾ, ਆ ਜਾ, ਲੰਘਿਆ ਹੋਇਆ।
ਹੁਣ ਕੋਈ ਸਕੀਮ ਵੀ ਦੱਸ ਦੇ।
ਓਏ ਆ ਜਾ, ਸਾਰਾ ਕੁਝ ਦੱਸਦਾ ਤੈਨੂੰ।
ਸੱਤ ਕਰਤਾਰ। ਲੈ ਚਾਹ ਬਣਾ ਨੀ ਘੁੱਟ ਕੁ, ਖੇਤ ਰੇਹ ਪਾ ਕੇ ਆਵਾਂ ਮੈਂ।
ਮੈਨੂੰ ਨਹੀਂ ਲੋੜ, ਜਿਹਨੂੰ ਲੋੜ ਆਪੇ ਬਣਾ ਕੇ ਪੀ ਲਓ, ਡੱਫ ਲਾ ਆਪੇ।
ਕਿਉਂ, ਤੂੰ ਰੋਟੀ ਨਹੀਂ ਖਾਂਦੀ ਘਰੇ, ਜਿਹੜੀ ਤੈਨੂੰ ਲੋੜ ਨਹੀਂ ਹੈਗੀ?
ਹੁਣ ਰੋਟੀਆਂ ਵੀ ਗਿਣਦਾ ਮੇਰੀਆਂ। ਰੋਟੀ ਤੋਂ ਬਿਨਾ ਮੇਰਾ ਹੋਰ ਕਿਹੜਾ ਖਰਚਾ ਹੈ? ਰੋਟੀ ਵੀ ਨਾ ਖਾਵਾਂ। 30 ਸਾਲ ਹੋ ਗਏ ਇਸ ਘਰ ਦਾ ਲੇਖਾ ਦਿੰਦੀ ਨੂੰ, ਨੌਕਰਾਣੀ ਬਣਾ ਕੇ ਰੱਖਿਆ ਮੈਨੂੰ।
ਕਿਹੜੀ ਨੌਕਰਾਣੀ ਬਣਾਤਾ ਤੈਨੂੰ ਮੈਂ?
ਲੋਕਾਂ ਦੀਆਂ ਤੀਵੀਆਂ ਵਾਂਗੂ ਮੇਰੇ ਹੈਗੇ ਖਰਚੇ? ਆ 6 ਮਹੀਨੇ ਹੋ ਗਏ ਬਿੰਦੀਆਂ ਦਾ ਪੱਤਾ ਲਿਆਂਦੇ ਨੂੰ, ਲੈ ਇਹਨਾਂ ਦਾ ਵੀ ਗੂੰਦ ਸੁੱਕ ਗਿਆ।
ਪੁੜਾ ਚ ਲੈਣੀ ਨੇ ਬਿੰਦੀਆਂ ਤੈਨੇ, ਹੈ?
ਉਹਦੇ ਪੁੜਿਆਂ 'ਚ।
65 ਸਾਲ ਦੀ ਹੋ ਗਈ ਤੂੰ, ਹਜੇ ਤਾਂ ਬਿੰਦੀ ਲਾਵੇਂਗੀ ਤੂੰ? ਸੁਰਖੀ ਲਾ ਲੈਣਾ, ਤੜਕੀ ਬਿੰਦੀ ਲਾ ਲੈਣੀ ਐ, ਜਿਵੇਂ ਭੈਣ ਡਾਕਖਾਨੇ 'ਚ ਲੱਗੀ ਹੁੰਦੀ ਐ ਤੂੰ, ਹੈ?
ਜੇ ਤੇਰੇ ਨਾਲ ਨਾ ਵਿਆਹ ਹੁੰਦਾ ਨਾ, ਹੁਣ ਨੂੰ ਡਾਕਖਾਨੇ ਵਿੱਚ ਲੱਗੀ ਹੋਣਾ ਸੀ।
ਆ ਤੂੰ ਤਾਂ ਕਦੇ ਮੈਨੇਜਰ ਨਾਲ ਲੱਗੀ ਹੁੰਦੀ ਬੈਂਕ ਤੇ ਕਦੇ ਤੂੰ ਤਾਂ।
ਲੱਗਾ ਭੌਂਕਣ ਕੁੱਤੇ ਵਾਂਗੂ।
ਹਜੇ ਖਰਚਾ ਨਹੀਂ ਤੇਰਾ ਕੋਈ ਹੈਗਾ। ਉਹ ਡੇਰੇ ਦੇ ਵਿੱਚ ਸੱਤ ਬਿਸਤਰੇ ਦੇਈ ਤੂੰ, ਹੈ? ਕੀ ਕੰਮ ਆਉਣਗੇ ਉੱਥੇ? ਸੜੇ ਹੋਏ ਬੁੜੇ ਤੇ ਪੱਦ ਮਾਰ ਮਾਰ ਤੇਰੇ ਬਿਸਤਰੇ ਸਾੜੀ ਜਾਂਦੇ ਨੇ, ਕਿਸੇ ਗਰੀਬ ਦੀ ਧੀ ਨੂੰ ਦੇਣ ਦੀ, ਹੈ? ਕੰਮ ਆਉਂਦੇ ਤੇਰਾ ਪੁੰਨ ਲੱਗਦਾ ਤੇਰਾ।
ਦਾਨ ਕੀਤੇ ਨੇ ਮੇਰੇ, ਦਾਨ ਕੀਤੇ ਬਿਸਤਰੇ ਵੀ ਗਿਣਦਾ। ਤੇਰੇ ਵਾਂਗੂ ਲੋਕਾਂ ਦੀਆਂ ਤੀਵੀਆਂ ਨਾਲ ਬਿਸਤਰਿਆਂ 'ਚ ਤਾਂ ਨਹੀਂ ਜਾ ਕੇ ਵੜਦੀ ਮੈਂ।
ਕਿਹੜਾ ਕੰਜਰ ਜਾਂਦਾ ਬਿਸਤਰਿਆਂ 'ਚ?
ਤੂੰ ਜਾਨਾ।
ਤੁਹਾਡੇ ਹੀ ਹੂਲਾ ਫੱਕਦਾ ਹੈ, ਤੇਰੀ ਫੱਕਦਾ ਹੂਲਾ ਮੈਂ। ਜਿਹੜਾ ਤੂੰ ਕਹਿਣੀ ਐ ਵੀ ਮੈਨੂੰ ਤਾਂ ਮਹਿੰਗੇ ਮਹਿੰਗੇ ਹੋਣੇ ਸੂਟ ਲਿਆ ਕੇ ਦੇ, ਐ ਨਹੀਂ ਸੂਟ ਆਉਂਦੇ ਸਰਦਾਰਨੀ ਦੀ।
ਤੂੰ ਕਿਹੜੀ ਵੇਲੇ ਮੈਨੂੰ ਸੂਟ ਲਿਆਤੇ? ਲੋਕਾਂ ਦੀਆਂ ਤੀਵੀਆਂ ਦੇ
3600 ਵਾਰੀ ਲਿਆ ਕੇ ਦੇ, 3600 ਵਾਰੀ।
ਬਿਸਤਰਿਆਂ 'ਚ ਨਹੀਂ ਵੜਦਾ।
ਹਾਂ, ਅੱਛਾ, ਤਾਂ ਆਹ ਸੂਟ ਤੂੰ ਪੇਕੇ ਦੀ ਪਾਈ ਫਿਰਦੀ ਹੈ?
6 ਸਾਲ ਹੋ ਗਏ, 6 ਸਾਲ ਸੂਟ ਲਿਆਂਦੇ ਨੂੰ, ਦੇਖ ਲੈ ਘਸਿਆ ਪਿਆ।
ਜਾਣਦਾ ਮੈਂ ਤੈਨੂੰ 6 ਸਾਲ ਵਾਲੀ।
ਤੋਪੇ ਲਾਇਓ, ਆ ਦੇਖ ਲੈ ਲਾਇਓ ਤੋਪੇ।
ਜਾਣਦਾ ਤੈਨੂੰ 6 ਸਾਲ ਵਾਲੀ ਤੈਨੂੰ ਮੈਂ।
ਆਸਣ ਘਸੇ ਪਏ ਆ ਸਾਰੀਆਂ ਦੇ, ਸੁੱਥਣਾਂ ਦੇ ਮੇਰੀਆਂ ਦੇ।
ਮਰੀ ਜਾਂਦੀਆਂ ਚਾਵਲਾਂ ਆਪਦੀਆਂ।
ਗੱਲਾਂ ਮਾਰਦਾ ਫਿਰਦਾ। ਤੇਰੇ ਕਰਕੇ, ਤੇਰੇ ਕਰਕੇ ਨੂੰਹ ਪੁੱਤ ਘਰੋਂ ਨਿਕਲਿਆ, ਤੇਰੀਆਂ ਕਰਤੂਤਾਂ ਕਰਕੇ। ਨੂੰਹ ਕਹਿੰਦੀ ਲੁੱਚਾ ਬੁੜਾ ਤਾਂ, ਤਾਂ ਨਿਕਲੀ ਨੂੰਹ, ਤਾਂ ਨਿਕਲਿਆ ਪੁੱਤ। ਜੇ ਤੂੰ ਚੱਜ ਦਾ ਹੋਵੇਂ, ਕਰਤੂਤ ਦਾ ਮਾਲਕ ਹੋਵੇਂ, ਤੂੰ ਆਪਣੇ ਘਰ ਤੇ ਕੰਟਰੋਲ ਰੱਖੇ। ਤੇਰਾ ਕੰਟਰੋਲ ਕਿਹਦੇ ਤੇ ਆ? ਤੀਵੀਂ ਤੇ ਤੇਰਾ ਕੰਟਰੋਲ ਨਹੀਂ, ਨੂੰਹ ਪੁੱਤ ਤੇ ਤੇਰਾ ਕੰਟਰੋਲ ਨਹੀਂ। ਹੋਰ ਦੱਸ, ਲੋਕਾਂ ਦੀਆਂ ਕੁੜੀਆਂ ਨੂੰ ਤੂੰ ਨੌਕਰੀਆਂ ਦਵਾਉਂਦਾ ਫਿਰਦਾ। ਅਖੇ ਭਗਵੰਤ ਮਾਨ ਨਾਲ ਮੇਰੀ ਬਹੁਤ ਬਣਦੀ ਆ। ਕਿਹੜੀ ਵੇਲੇ ਤੇਰੀ ਭਗਵੰਤ ਮਾਨ ਨਾਲ ਬਣਦੀ ਆ, ਦੱਸ ਮੈਨੂੰ। ਮੈਂ ਤਾਂ ਤੇਰੇ ਘਰ ਕਦੀ 30 ਸਾਲਾਂ ਚ ਸਿਪਾਹੀ ਆਉਂਦਾ ਨਹੀਂ ਦੇਖਿਆ। ਤੂੰ ਕਹਿੰਦਾ ਭਗਵੰਤ ਮਾਨ ਨਾਲ ਮੇਰੀ ਬਣਦੀ, ਭਗਵੰਤ ਮੇਰਾ ਆੜੀ ਆ। ਕੀ ਆੜੀ ਆ ਤੇਰਾ?
ਓਏ ਮੇਰੇ ਸਾਲੇ ਦੀ, ਕਹਿਣਾ ਪੈਂਦਾ ਤੀਵੀਂ ਨੂੰ ਡਰਾਉਣ ਵਾਸਤੇ। ਤੈਨੂੰ ਕੀ ਪਤਾ ਹੈ, ਜੇ ਮੈਂ ਭਗਵੰਤ ਮਾਨ ਦੀ ਗੱਲ ਨਾ ਕਰਦਾ, ਸਿਰ 'ਚ ਗਲੀਆਂ ਕਰਦੀਆਂ ਮਾਵਾਂ ਧੀਆਂ। ਉਹਦੀ ਕੁੜੀ ਪਤਾ ਕਿੰਨੀ ਪੜ੍ਹੀ ਲਿਖੀ ਹੈ, ਹੈਂ?
ਉੱਥੇ ਜਾਂਦੀ ਹੈ ਜਿੱਥੇ ਬੱਬੂ ਪੜਿਆ ਹੋਇਆ ਸੀ, ਇੱਥੇ ਸੁਨਾਮ ਸਕੂਟਰੀ ਤੇ ਹੈ।
ਨਾ ਲੈਂਦਾ ਪੰਗੇ, ਪੰਗੇ ਵੀ ਤਾਂ ਤੂੰ ਹੀ ਲਏ ਹੋਏ ਨੇ।
ਤੁਹਾਡੇ ਵਾਸਤੇ ਲੈ ਤੇਰੇ ਪੰਗੇ, ਤੈਨੂੰ ਹੁਣ ਦੇ 8 ਕਿੱਲੇ ਦੀ ਮਾਲਕਣ ਬਣਾਉਂਦਾ।
ਆਪਣੇ ਸਵਾਦ ਵਾਸਤੇ ਲਏ ਪੰਗੇ, ਸਾਡੇ ਕਰਕੇ ਨਹੀਂ ਲਏ, ਆਪਣੇ ਸਵਾਦ ਕਰਕੇ।
ਜੇ ਸਵਾਦ ਹੀ ਲੈਣਾ ਤਾਂ ਮੈਂ ਉੱਥੇ ਰਹਿ ਜਾਂਦਾ, ਇੱਥੇ ਤੁਹਾਡੇ ਇੱਥੇ ਜ਼ਰੂਰੀ ਰਹਿੰਦਾ ਕਿ ਮੈਂ
ਰਹਿਣਾ ਹੀ ਆ ਜਾ ਜਾ ਕੇ, ਸੌਣਾ ਨਹੀਂ ਉਹਦੇ ਨਾਲ ਤੂੰ। ਬੋਲ।
ਓਏ ਕਿੱਥੇ ਸੌਂ ਲੇਖੇ ਦੇਵੇਗੀ ਬੈਰ ਨੇ, ਲੇਖੇ ਕੀੜੇ ਪੈਣਗੇ ਤੇਰੇ ਕੀੜੇ।
ਤੇਰੇ ਪੈਣ ਕੀੜੇ, ਮੈਂ ਤਾਂ ਕਹਿੰਨੀ ਆ ਤੂੰ ਸੌਣਾ।
ਹੈ ਐ ਕਰ, ਮੈਂ ਮੜੀ ਵਾਲੇ ਬਾਬੇ ਦੀ ਸਹੁੰ ਚੱਕਦਾ ਜਾਂ ਤੂੰ ਚੱਕ ਫੇਰ।
ਮੈਂ ਕਾਹਨੂੰ ਚੱਕਾਂ? ਮੈਂ ਕੀ ਲੋਕਾਂ ਦੇ ਬੰਦਿਆਂ ਨਾਲ ਸੌਣ ਜਾਨੀ ਆ?
ਹਾਂ, ਨਾਲ ਤਾਂ ਮੜੀ ਵਾਲੇ ਬਾਬੇ ਡਰਦੀ ਆ ਵੀ ਪੁੱਛਾਂ ਚਕਾਊ ਮੇਰੀਆਂ, ਝੂਠੀ ਸਹੁੰ ਚੱਕੇਗੀ।
ਹੋਰ ਤੂੰ ਹੀ ਵਿਆਹ ਕਰਾ ਲਿਆ ਬਿਨਾਂ ਸੌਣ ਪੈਣ ਤੋਂ।
ਹਾਂ ਓਏ ਮੇਰਾ ਇਹ ਜਿਹਾ ਕੋਈ ਗਲਤ ਸਰਬੰਧ ਨਹੀਂ, ਮੈਂ ਤਾਂ ਲਾਲ ਟਮਾਟਰ ਹੀ ਦੇਖ ਕੇ ਡੁੱਲ ਗਿਆ ਜੀ ਘਰੇ। ਜਿਹੜਾ ਭੈਣ ਦਾ ਖੜਿਆ ਲਿਸ਼ਣ ਲਿਸ਼ਣ ਟਰੈਕਟਰ ਕਰਦਾ ਹੈ। 8 ਕਿੱਲੇ ਨੇ ਭੈਣ ਝੋਟਰੇ ਸਿਰ ਭਰ ਗਏ, ਭੈਣ ਦਾ ਚੱਠਾ ਰੋਡ ਤੇ ਪੈਂਦੇ ਨੇ ਉੱਤੇ 4 ਕਿੱਲੇ ਦਾ ਟੱਕਰ ਵੱਜਦੇ ਸਿੱਧੀ ਐ ਸੜਕ ਨਾਲ, ਦੇਖ ਕੇ ਭੈਣਾ ਭੁੱਬ ਨਿਕਲ ਜਾ ਬੰਦੇ ਦੀ, ਉਹਦੇ ਕਰਕੇ ਦੀ ਮੈਂ ਤਾਂ ਆ। ਪਰ ਤੇਰਾ ਪਾਥੀ ਵਰਗੇ ਮੂੰਹ ਦੇ ਵਿੱਚ ਕਦੋਂ ਪੱਥੇਂਗੀ ਤੂੰ, ਦੱਸਤਾ ਤੈਨੂੰ ਮੈਂ, ਆਉਂਦੀ ਆਉਂਦੀ ਜ਼ਮੀਨ ਹੱਥੋਂ ਜਾਊਗੀ।
ਪਤਾ ਮੈਨੂੰ ਉਹਦਾ ਦੇਖ ਲੈ ਰੰਨ ਦਾ ਪਤਾਸੇ ਵਰਗਾ ਮੂੰਹ, ਮੇਰਾ ਤਾਂ ਪਾਥੀ ਵਰਗਾ ਆ। 30 ਸਾਲ ਹੋ ਗਏ ਇਸੇ ਮੂੰਹ ਨੂੰ ਪਾਥੀ ਵਰਗੇ ਨੂੰ ਚੰਮਦਾ ਚੱਟਦਾ ਸੀ ਜਾਂ ਨਿਆਣੇ ਜੰਮੇ ਸੀ, ਟੋਕਰਾ ਨਿਆਣਿਆਂ ਦਾ ਜੰਮਿਆ ਸੀ ਜਦ, ਉਦੋਂ ਤੱਕ ਕਹਿੰਦਾ ਸੀ ਤੇਰੇ ਵਰਗੀ ਲਾਲ ਗੁਲਾਬੀ ਹੈ ਨੀ ਸਰਜੀਤੋ, ਲਾਲ ਗੁਲਾਬ ਵਰਗਾ ਤੇਰਾ ਰੰਗ ਆ।
ਓਏ ਦੇਖ ਖਸਮ ਦੀ ਮੈਲ ਮੈਲ ਦੇਖ, ਮੈਲ ਮੈਲ ਕਿਵੇਂ ਗੱਲਾਂ ਕਰਦੀ ਆ, ਮੈਲ ਮੁਸਕ ਦਾ ਘਰ।
ਕਾਹਨੂੰ ਕੋਲ ਬੈਠਾ ਫਿਰ, ਖਾ ਗੂੰ ਉੱਧਰ ਜਾ ਕੇ ਆਪਣੀ ਨਵੀਂ ਰੰਨ ਦਾ, ਮੇਰੇ ਸਰਾਣੇ ਕਿਉਂ ਬੈਠਾ?
ਤੂੰ ਮੈਨੂੰ ਐ ਦੱਸ ਨੀ, ਤੂੰ ਮੇਰੇ ਸਾਲ ਦੀ ਕਿਹੜੀ ਗੱਲੋਂ ਤਪੀ ਫਿਰਦੇ
ਰਮਰ ਨਾਲੇ ਕਹਿੰਦਾ ਮੁਸ਼ਕ ਆਉਂਦਾ।
ਵੇ? ਗੋਡਾ ਹੀ ਲੱਗਣ ਦਿੰਦੀ ਨਾਲ ਤੂੰ ਮੇਰਾ ਹੈ, ਬੰਦਾ ਜਾਊਗੀ ਫਿਰ ਉਹਦਾ ਪਰਾਂ ਕਰਦੀ ਆ ਠੁੱਕਦੀ ਤੂੰ ਹੈ।
ਜਹਾ ਅੱਗੇ ਕਿਹੜਾ ਨਹੀਂ ਜਾਂਦਾ? ਪਹਿਲਾਂ ਰਾਜਗੁੰਡੀ ਦੁਆਲੇ ਫਿਰਦਾ ਸੀ, ਫਿਰ ਪਿੰਡ ਦੀਆਂ ਨਹੀਂ ਤੂੰ ਛੱਡੀਆਂ ਜਿਹੜੀਆਂ ਪੱਠੇ ਲੈਣ ਆਉਂਦੀਆਂ, ਹੁਣ ਤੂੰ ਨਵੀਂ ਰੰਨ ਸਹੇੜ ਲਈ।
ਮੈਂ ਤੈਨੂੰ ਦੱਸਤਾ, ਮੈਂ ਤੈਨੂੰ ਦੱਸਤਾ, ਤੈਨੂੰ ਗੋਇਲ ਡਾਕਟਰ ਡੀਕਦਾ ਹੁਣ, ਜਿਆਦੇ ਨਹੀਂ ਤੈਨੂੰ ਗੋਲ ਦੇ ਦਾਖਲ ਕਰਾਉਂਗਾ ਮੈਂ, ਅੱਜ ਕਰਾ ਦਾ, ਹੱਥ ਨਹੀਂ ਕਰਾਦਾ। ਜਦੋਂ ਮੈਂ ਪਗੂਆ ਲਾ ਕੇ ਨਾ ਤੇਰੇ ਕੁੱਟੀ ਤੇਰੀ ਢੂਹੇ ਢੂਹੇ ਫੌੜੇ ਨਾਲ ਹੈ,
ਅੱਗੇ ਕਿਹੜਾ ਨਹੀਂ ਕੁੱਟਦਾ? 30 35 ਸਾਲ ਹੋ ਗਏ ਕੁੱਟਦਾ ਹੀ ਆ।
ਤੈਨੂੰ ਦੱਸਤਾ, ਤੈਨੂੰ ਦੱਸਤਾ, ਤੂੰ ਗੋਲ ਡਾਕਟਰ ਦੇ ਦਰਸ਼ਨ ਕਰੇਂਗੀ ਹੁਣ, ਛੇਤੀ ਕਰ ਲੇਂਗੀ ਜਿਹੜੇ ਦੇ ਲੱਛਣ ਨੇ ਤੇਰੇ। ਚਾਹ ਦੀ ਘੁੱਟ ਮੰਗੀ ਸੀ ਤੇਰੇ ਤੋਂ, ਹੋਰ ਮੈਂ ਭਾ ਰਾਣੀ ਹਾਰ ਮੰਗ ਲਿਆ ਤੂੰ ਮੈਂ।
ਓਏ ਆਉਣੀ ਤੈਨੂੰ ਦੁੱਧ, ਉਹ ਵੀ ਬੋਤਲ ਨਾਲ।
ਦੇਖ ਲੈ, ਦੇਖ ਲਓ, ਦੇਖ ਲਓ ਲੋਕੋ, ਦੇਖ ਲਓ, ਅਹੀ ਜੀ ਤੀਵੀਂ ਕਵੇੜੀ ਨਾ ਹੋਵੇ ਕਿਸੇ ਦੇ ਓਏ ਹੈ। 8 ਕਿੱਲੇ ਦੇ ਨਾਂ ਤਾਂ ਜੀਭਾਂ ਮਾਰਦੇ ਵੀ 8 ਕਿੱਲੇ ਛੇਤੀ ਆ ਜਾਣ ਮੇਰੇ ਕੋਲੇ ਹੈ।
ਮੈਂ ਕਾਹਨੂੰ ਜੀਬਾਂ ਮਾਰਾਂ, ਤੂੰ ਹੀ ਮਾਰਦਾ ਫਿਰਦਾ ਜੀਬਾਂ।
ਬੰਦੇ ਨੂੰ ਕਹੇ ਜੇ ਬੋਲ ਕਬੋਲ ਦਿੰਦੀ ਹੈ ਕੰਜਰ ਦੇ। ਪਤੀ ਪਰਮੇਸ਼ਵਰ ਹੁੰਦਾ, ਜਦੋਂ ਵਿਆਹ ਹੋਇਆ ਸੀ ਸਾਖੀ 'ਚ ਬਾਬੇ ਨੇ ਸੁਣਾਇਆ ਸੀ ਵੀ ਪਤੀ ਦੀ ਹਰ ਇੱਕ ਗੱਲ ਮੰਨਣੀ ਹੈ।
ਪਤੀ ਦੀਆਂ ਕਰਤੂਤਾਂ ਵੀ ਚੱਜ ਦੀਆਂ ਹੋਣੀਆਂ ਚਾਹੀਦੀਆਂ। ਬਥੇਰਾ ਟਾਈਮ ਤੈਨੂੰ ਪਰਮੇਸ਼ਰ ਮੰਨ ਲਿਆ ਜੋ ਤੇਰੀਆਂ ਕਰਤੂਤਾਂ ਨਹੀਂ ਸੀ ਪਤਾ, ਹੁਣ ਤੇਰੀਆਂ ਕਰਤੂਤਾਂ ਮੋਹਰੇ ਆ ਗਈਆਂ। ਹੁਣ ਤੈਨੂੰ ਮੈਂ ਪਰਮੇਸ਼ਰ ਮੰਗਾ, ਨਾਲੇ ਮੰਨਾਂ ਤੇ ਨਾਲੇ ਮੰਗਾ।